ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਸੀਂ ਹੁਣ ਆਪਣੇ ਪ੍ਰੋਗਰਾਮ ਨੂੰ ਹੋਰ ਅੱਗੇ ਵਧਾਉਂਦੇ ਹਾਂ। ਸਾਡੇ ਦਰਸ਼ਕਾਂ ਵੱਲੋਂ ਆਈਆਂ ਈਮੇਲ ਤੇ ਮੈਸੇਜ ਨੂੰ ਪੜ੍ਹ ਕੇ ਜਿਹੜੀ ਅਸੀਂ ਈਮੇਲ ਪੜ੍ਹਨ ਜਾ ਰਹੇ ਹਾਂ, ਉਹ ਆਈ ਹੈ ਟੋਰਾਂਟੋ ਤੋਂ ਵੀਰ ਚਰਨਜੀਤ ਸਿੰਘ ਜੀ ਦੀ। ਇਹ ਲਿਖਦੇ ਹਨ, ਡਾਕਟਰ Amarjit Singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੌਨ ਭਾਰਗਵ ਤੋਂ ਪਹਿਲਾਂ ਸੁਦਰਸ਼ਨ ਨੇ ਕਿਹਾ ਸੀ ਕਿ ਸਿੱਖ ਕਦੇ ਵੀ ਨਾਨਕਸ਼ਾਹੀ ਕੈਲੰਡਰ ਨੂੰ ਮਨਜ਼ੂਰ ਨਹੀਂ ਕਰਨਗੇ। ਮੇਰਾ ਖਿਆਲ ਹੈ ਕਿ ਉਸ ਦੀ ਇਸ ਸਟੇਟਮੈਂਟ ਨੂੰ ਗੰਭੀਰਤਾ ਨਾਲ ਨਹੀਂ ਵਿਚਾਰਿਆ ਗਿਆ। ਮੇਰਾ ਖਿਆਲ ਹੈ ਕਿ ਉਹ ਸਿੱਧਾ ਸਿੱਧਾ ਚੈਲੰਜ ਕਰ ਰਿਹਾ ਹੈ ਕਿ ਸਿੱਖਾਂ ਨੂੰ Khalistan ਕਦੇ ਵੀ ਮਨਜ਼ੂਰ ਨਹੀਂ ਹੋਵੇਗਾ। ਅੱਜ ਇੰਜ ਲੱਗਦਾ ਹੈ ਕਿ ਉਸਨੇ ਇਹ ਗੱਲ ਬਗੈਰ ਕਿਸੇ ਆਧਾਰ ਤੇ ਨਹੀਂ ਕਹੀ। He meant what he said. Khalistan ਦੀ ਪ੍ਰਾਪਤੀ ਵਿੱਚ ਸਭ ਤੋਂ ਵੱਡਾ ਰੋੜਾ ਸਿੱਖ ਹੀ ਜਾਪਦੇ ਹਨ। ਇਸੇ ਦੇ ਨਾਲ ਹੀ ਮੈਂ ਇਹ ਵੀ ਪੁੱਛਣਾ ਚਾਹੁੰਦਾ ਹਾਂ ਕਿ ਰਿਫਰੈਂਡਮ ਦੋ ਹਜ਼ਾਰ ਵੀਹ ਕਿਤੇ ਇੱਕ ਵੱਡਾ ਜੂਆ ਤੇ ਨਾ ਸਾਬਤ ਹੋਵੇਗਾ? ਜੀ ਡਾਕਟਰ ਸਾਹਿਬ।
ਵੀਰ ਚਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ ਔਰ ਇਹ ਬੜੇ ਸੂਝਵਾਨ ਵਿਚਾਰਵਾਨ ਗੁਰਸਿੱਖ ਨੇ ਔਰ ਹਰ ਗੱਲ ਦੀ ਹਰ ਪਰਤ ਨੂੰ ਜਿਹੜਾ ਉਹ ਫਰੋਲਦੇ ਨੇ, ਦੇਖਦੇ ਨੇ, ਉਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਦੇ ਨੇ।
ਜੀ। ਜੀ।
ਅਸੀਂ ਅਕਸਰ ਇਹ ਕੋਟ ਕੀਤਾ ਹੈ ਵੀ ਜਦੋਂ ਮੂਲ ਦੋ ਹਜ਼ਾਰ ਤਿੰਨ ਨਾਨਕਸ਼ਾਹੀ ਕੈਲੰਡਰ ਦਾ ਭਗਵਾਂਕਰਨ ਕੀਤਾ ਗਿਆ ਔਰ ਅਸੀਂ ਰਿਪੀਟਡਲੀ ਇਸ ਗੱਲ ਨੂੰ ਕਿਹਾ ਕਿ ਵੀ ਜਦੋਂ ਇਹ ਦੋ ਹਜ਼ਾਰ ਤਿੰਨ ਚ ਲਾਗੂ ਕੀਤਾ ਗਿਆ ਸੀ, ਉਦੋਂ ਸੁਦਰਸ਼ਨ ਨੇ Punjab ਆ ਕੇ ਅੰਮ੍ਰਿਤਸਰ ਦੇ ਵਿੱਚ ਹੀ ਖਲੋ ਕੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਅਗਰ ਜਥੇਦਾਰੋਂ ਨੇ ਇਸੇ ਮਾਨ ਵੀ ਲਿਆ ਹੈ ਤਾਂ ਸਿੱਖ ਸੰਗतें ਇਸਕੋ ਨਹੀਂ ਮਾਨੇਂਗੀ।
ਜੀ।
ਹੁਣ ਉਦੋਂ ਸਾਨੂੰ ਨਹੀਂ ਸੀ ਪਤਾ ਵੀ ਇਹ ਕਿਹੜੀ ਸਿੱਖ ਸੰਗਤ ਦੀ ਗੱਲ ਹੈ। ਸਾਨੂੰ ਤਾਂ ਇਹ ਸੀ ਕਿ ਵੀ ਇਹ ਆਰ ਐਸ ਐਸ ਦੀ ਹੁਣ ਡੀਪ ਫਰਸਟ੍ਰੇਸ਼ਨ ਹੈ ਕਿ ਕਾਫੀ ਸਾਲ ਇਹਨਾਂ ਨੇ ਜਿਹੜਾ ਇਸ ਨੂੰ ਰੋਕ ਛੱਡਿਆ, ਪਰ ਇਵੈਂਚੁਅਲੀ ਜਿਹੜੀ ਹੈ ਕਿਉਂਕਿ ਗਵਰਨਮੈਂਟ ਬਦਲਣ ਤੱਕ ਗੱਲ ਪਹੁੰਚ ਗਈ ਔਰ ਇਹਨਾਂ ਨੂੰ ਲੱਗਾ ਵੀ ਹੁਣ ਸਿੱਖਾਂ ਨੂੰ ਦਿਖਾਉਣ ਦੇ ਲਈ ਕੁਛ ਨਾ ਕੁਛ ਚਾਹੀਦਾ ਤੇ ਬਾਦਲ ਕਿਆਂ ਨੇ ਵੀ ਓਕੇ ਕਰ ਦਿੱਤਾ।
ਜੀ।
ਪਰ ਜਿਵੇਂ ਵੀਰ ਚਰਨਜੀਤ ਸਿੰਘ ਜੀ ਨੇ ਕਿਹਾ ਕਿ ਉਹਨਾਂ ਨੇ ਐਵੇਂ ਨਹੀਂ ਸੀ ਕਿਹਾ, ਅਸੀਂ ਗੰਭੀਰ ਨਹੀਂ ਸੀ, ਉਹ ਲੱਗੇ ਰਹੇ ਵਿੱਚੋਂ ਵਿੱਚ ਵਿੱਚੇ ਵਿੱਚ ਔਰ ਕਿਵੇਂ ਉਹਨਾਂ ਨੇ ਅੱਠ ਸੱਤ ਅੱਠ ਸਾਲ ਬਾਅਦ ਉਸ ਦਾ ਅੱਧਾ ਹਿੰਦੂਕਰਨ ਕੀਤਾ ਔਰ ਹੁਣ ਮੁਕੰਮਲ ਤੌਰ ਦੇ ਉੱਤੇ ਜਿਹੜਾ ਹੈ ਉਸ ਨੂੰ ਵਾਪਸ ਉਹਦਾ ਨਾਂ ਨਾਨਕਸ਼ਾਹੀ ਰਹਿਣ ਦਿੱਤਾ, ਬਾਕੀ ਸਾਰਾ ਹੀ ਹਿੰਦੂ ਕੈਲੰਡਰ, ਬਿਕਰਮੀ ਕੈਲੰਡਰ, ਉਹੀ ਕਾਰਨ ਹੈ ਤਰੀਕਾਂ ਕੋ ਅੱਗੇ ਕੋ ਪਿੱਛੇ, ਉਹੀ ਹਿੰਦੂ ਕਰਨ ਵਾਲਾ ਪਾਰਟ ਜਿਹੜਾ ਹਿੰਦੂ ਕੈਲੰਡਰ ਲਾਗੂ ਕਰ ਦਿੱਤਾ।
ਜੀ।
ਉਹਨਾਂ ਨੇ ਇਸ ਗੱਲ ਨੂੰ ਆਧਾਰ ਬਣਾ ਕੇ ਕਿਹਾ ਕਿ ਵੀ ਜਿਵੇਂ ਆਰ ਐਸ ਐਸ ਦਾ ਸਿੱਧਾ ਪਿਕਚਰ 'ਚ ਨਹੀਂ ਆਇਆ, ਉਹ ਤਾਂ ਬਿਆਨ ਦੇ ਕੇ ਚਲੇ ਗਏ, ਔਰ ਇਹਨੂੰ ਰੋਕਣ ਦੇ ਲਈ ਨਾਨਕਸ਼ਾਹੀ ਕੈਲੰਡਰ ਨੂੰ ਜਿਹੜਾ ਹੈ ਉਹ ਖਤਮ ਕਰਨ ਦੇ ਵਿੱਚ ਸਿੱਖਾਂ ਨੇ ਹੀ ਰੋਲ ਅਦਾ ਕੀਤਾ।
ਅੱਜ ਜੇ ਇਸ ਸਟੇਟਮੈਂਟ ਦੀ ਤੁਸੀਂ ਇੰਪਲੀਕੇਸ਼ਨ ਦੇਖੋ ਤਾਂ ਇਹ ਹੈ ਕਿ Khalistan ਰੋਕਣ ਲਈ ਸਰਕਾਰ ਨੂੰ ਹੁਣ ਕੋਈ ਟੈਂਕਾਂ ਤੋਪਾਂ ਨਾਲ ਹਮਲਾ ਕਰਨ ਦੀ ਲੋੜ ਹੀ ਨਹੀਂ ਹੈ।
ਜੀ।
ਉਹਨਾਂ ਨੇ ਹੀ ਇਸ ਕਿਸਮ ਦੇ ਲੋਕ ਖੜੇ ਕਰ ਦਿੱਤੇ ਨੇ ਕਿ Khalistan ਨੂੰ ਸਿੱਖ ਹੀ ਰੋਕ ਰਹੇ ਨੇ, ਉਹੀ ਸਭ ਤੋਂ ਵੱਡੇ ਵਿਰੋਧੀ ਨੇ, ਉਹਨਾਂ ਚੋਂ ਹੀ ਜਿਹੜੀਆਂ ਨੇ ਇਸ ਕਿਸਮ ਦੀਆਂ ਨਾ ਪੱਖੀ ਗੱਲਾਂ ਨਿਕਲਦੀਆਂ ਨੇ। ਔਰ ਇਸ ਗੱਲ ਨੂੰ ਹੀ ਆਧਾਰ ਬਣਾ ਕੇ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਰਿਫਰੈਂਡਮ ਵੀਹ ਵੀਹ ਹੈ ਕਿਤੇ ਸਾਡੇ ਲਈ ਗੈਂਬਲ ਨਾ ਸਾਬਤ ਹੋਏ, ਕਿਤੇ ਇਹ ਜੂਆ ਨਾ ਬਣ ਜਾਏ।
ਜੀ
ਹੁਣ ਇਸ ਦੇ ਵਿੱਚ ਕੋਈ ਸ਼ੱਕ ਨਹੀਂ, ਔਰ ਅਸੀਂ ਕਿਉਂਕਿ ਇਹ ਸਾਡੀ ਇੱਕ ਨੀਤੀ ਰਹੀ ਹੈ ਸਾਢੇ ਤਿੰਨ ਸਾਲ ਤੋਂ ਕਿ ਜਿੱਥੇ ਅਸੀਂ ਕਿਸੇ ਵੀ ਕੰਟਰੋਵਰਸ਼ੀਅਲ ਵਿਵਾਦਤ ਧਾਰਮਿਕ ਮੁੱਦਾ ਹੋਏ ਜਾਂ ਕੋਈ ਮਰਿਆਦਾ ਇਸ਼ੂ ਦੇ ਨਾਲ ਸੰਬੰਧਿਤ ਉਸ ਤੋਂ ਉਸ ਦੇ ਉੱਤੇ ਕੁਝ ਕਹਿਣ ਤੋਂ ਗੁਰੇਜ਼ ਕੀਤਾ।
ਜੀ।
ਜਦੋਂ ਕੋਈ ਸਾਡੇ ਜਿਹੜੇ ਨੇ ਲਿਖਣ ਵਾਲੇ ਵੀਰ ਭੈਣਾਂ ਜਾਂ ਮੈਸੇजेस ਕੁਛ ਆਉਂਦੇ ਨੇ ਉਦੋਂ ਅਸੀਂ ਜ਼ਰੂਰ ਰਿਸਪੌਂਡ ਕਰਦੇ ਹਾਂ, ਬਹੁਤ ਘੱਟ ਵਾਰ ਅਸੀਂ ਇਸ ਨੂੰ ਮੁੱਖ ਵਿਸ਼ਾ ਬਣਾਉਂਦੇ। ਪਰ ਹੁਣ ਜੇ ਤੁਸੀਂ ਦੇਖੋ ਕਿ ਪਿਛਲੇ ਦਿਨਾਂ ਦਾ ਜੋ ਕੁਝ ਚੱਲ ਰਿਹਾ, ਕਿਸ ਤਰੀਕੇ ਨਾਲ ਮਰਿਆਦਾ ਦੇ ਇਸ਼ੂ ਦੇ ਉੱਤੇ ਇਕੱਠੇ ਹੋ ਕੇ ਜਿਹੜੇ ਤਿੰਨ ਗਰੁੱਪ ਅਦਰਵਾਈਜ਼ ਅੱਡ ਅੱਡ ਨੇ, ਇੱਕ ਦੂਸਰੇ ਦੇ ਉੱਤੇ ਕਿਸ ਕਿਸਮ ਦੀਆਂ ਇਲਜ਼ਾਮ ਤਰਾਸ਼ੀਆਂ ਕਰਦੇ ਨੇ, ਪਰ ਉਹ ਇਕੱਠੇ ਹੋ ਕੇ ਕਿ ਜੀ ਜਿਹੜੀ ਹੈ ਮਰਿਆਦਾ ਇਹ ਬਦਲੋ ਔਰ ਇਹ ਤਾਂ ਖਰੜਾ ਹੈ, ਇਹ ਤਾਂ ਕਦੇ ਪਾਸ ਹੀ ਨਹੀਂ ਹੋਇਆ।
ਜੀ, ਜੀ,
ਔਰ ਜਿਹੜੀ ਗੱਲ ਨੇ ਹੋਰ ਵੀ ਅਫਸੋਸ ਦਿੱਤਾ, ਔਰ ਅੱਜ ਹੀ ਮੇਰੀ Punjab ਦੇ ਵਿੱਚ ਬਹੁਤ ਸਾਰੇ ਜਿਹੜੇ ਪੰਥ ਹਿੱਤੂ ਨੇ ਉਹਨਾਂ ਨਾਲ ਗੱਲ ਹੋ ਰਹੀ ਸੀ, ਬਾਹਰ ਵੀ ਹੋਈ, ਇਹਨੇ ਸਾਨੂੰ ਹਿਲਾ ਕੇ ਰੱਖ ਦਿੱਤਾ ਇਹ ਸਾਰੇ ਪਾਰਟ ਨੇ ਕਿ ਹੁਣ ਜੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੇਲ੍ਹ ਚੋਂ ਕੌਮ ਦੇ ਨਾਮ ਮੈਸੇਜ ਦਿੰਦੇ ਨੇ ਕਿ ਭਾਈ ਇਹ ਮਰਿਆਦਾ ਜਾਂ ਦੂਸਰੇ ਇਸ਼ੂ ਇਹਨਾਂ ਨੂੰ ਢਕੇ ਰਹਿਣ ਦਿਓ, ਔਰ ਇਹ ਸਾਨੂੰ ਡਾਈਵਰਟ ਕਰਦੇ ਨੇ ਕੌਮੀ ਆਜ਼ਾਦੀ ਦੇ ਇਸ਼ੂ ਤੋਂ, ਸਾਡੇ ਸਾਹਮਣੇ ਇਸ਼ੂ Khalistan ਦੀ ਆਜ਼ਾਦੀ ਦੇ, ਔਰ ਇਹਨਾਂ ਤੋਂ ਨਾ ਕਰੋ।
ਜੀ ਜੀ,
ਔਰ ਇੱਕ ਪਾਸੇ ਤਾਂ ਉਹਨਾਂ ਤਿੰਨ ਧਿਰਾਂ ਦੀ ਅਸੀਂ ਗੱਲ ਕੀਤੀ, ਬਾਦਲ ਕਿਆਂ ਦੇ ਥਾਪੇ ਹੋਏ ਜਥੇਦਾਰ, ਉਹਨਾਂ ਦੀ ਕਰਤੂਤ ਜੋ ਹੈ ਉਹ ਤਾਂ ਪਹਿਲਾਂ ਹੀ ਸਾਹਮਣੇ ਹੈ, ਉਹਨਾਂ ਨੂੰ ਪੰਥ ਨੇ ਨਕਾਰਿਆ ਸਰਬੱਤ ਖਾਲਸਾ ਕਰਕੇ। ਜਿਹੜੇ ਐਕਟਿੰਗ ਜਥੇਦਾਰ ਬਣਾਏ ਗਏ ਉਹਨਾਂ ਤਿੰਨਾਂ ਦਾ, ਈਵਨ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਮੈਸੇਜ ਜਿਹੜਾ ਕਿ ਉਹਨਾਂ ਨੇ ਸ਼ੁਰੂ ਦੇ ਦਿਨਾਂ 'ਚ ਇਹ ਕਿਹਾ ਸੀ ਕਿ ਭਾਈ ਮੇਰੇ ਵਕੀਲ ਅਮਰ ਸਿੰਘ ਚਾਹਲ ਜਿਹੜੇ ਨੇ ਇਹ ਕਾਈਂਡ ਆਫ ਉਹਨਾਂ ਨੂੰ ਸਪੋਕਸਪਰਸਨ ਬਣਾਇਆ, ਕਿਉਂਕਿ ਉਹੀ ਲਗਾਤਾਰਤਾ ਨਾਲ ਮਿਲਦੇ ਨੇ। Punjab 'ਚ ਬਹੁਤ ਸਾਰਿਆਂ ਦੇ ਕੋਲ ਜਿਹੜਾ ਜਾਂ ਇਕੱਲੇ ਇਕੱਲੇ ਨਾਲ ਤਾਂ ਰਾਬਤਾ ਵੀ ਨਹੀਂ ਹੁੰਦਾ, ਵਕੀਲ ਕੋਲ ਕਾਨੂੰਨੀ ਹੱਕ ਵੀ ਹੁੰਦਾ ਜਦੋਂ ਮਰਜ਼ੀ ਮਿਲ ਲੇ।
ਜੀ
ਹੁਣ ਉਹ ਜਿਹੜਾ ਸੁਨੇਹਾ ਸੀ ਅਮਰ ਸਿੰਘ ਚਾਹਲ ਹੋਰਾਂ ਦੇ ਰਾਹੀਂ ਆਇਆ, ਪ੍ਰੋਪਰਲੀ ਵਰਡਡ ਸੀ ਔਰ ਸਭ ਨੂੰ ਜੋੜਨ ਵਾਲਾ ਸੀ ਕਿ ਬਈ ਅਸੀਂ ਨਾ ਖੜੀ ਕਰੀਏ ਕੋਈ ਗੱਲ। ਹੁਣ ਇਹਨੂੰ ਤੁਸੀਂ ਕਿਵੇਂ ਐਕਸਪਲੇਨ ਕਰੋਗੇ? ਜਾਂ ਮੈਂ ਇਹ ਗੱਲ ਈਵਨ ਜਿਹੜੇ ਦੂਸਰੀ ਧਿਰ ਵਾਲੇ ਨੇ ਉਹਨਾਂ ਤੱਕ ਵੀ ਇਹ ਪਹੁੰਚਾਈ ਕਿ ਜਿਹੜੇ ਤਿੰਨ ਜਥੇਦਾਰ ਐਕਟਿੰਗ ਥਾਪੇ ਹੋਏ ਨੇ, ਉਹ ਕਹਿ ਰਹੇ ਨੇ ਕਿ ਜੀ ਇਹ ਮੈਸੇਜ ਜਿਹੜਾ ਜਥੇਦਾਰ ਹਵਾਰਾ ਦੇ ਦਸਤਖਤਾਂ ਥੱਲੇ ਨਹੀਂ ਆਇਆ ਔਰ ਇਹ ਹੈ, ਇਹ ਇਸ ਲਈ ਇਹਦਾ ਕੋਈ ਮਤਲਬ ਨਹੀਂ, ਅਸੀਂ ਮਰਿਆਦਾ ਦਾ ਇਸ਼ੂ ਅਗਲੀ ਸਰਬੱਤ ਖਾਲਸਾ 'ਚ ਵਿਚਾਰਾਂਗੇ। ਹੁਣ ਇਸ 'ਚੋਂ ਕੀ ਮੈਸੇਜ ਨਿਕਲਿਆ ਕਿ ਮਰਿਆਦਾ ਦੇ ਇਸ਼ੂ ਦੇ ਉੱਤੇ ਇਹ ਸਰਬੱਤ ਖਾਲਸਾ ਦੇ ਥਾਪੇ ਜਥੇਦਾਰਾਂ ਨੇ ਆਪਣੇ ਜਥੇਦਾਰ ਨੂੰ ਡਿਫਾਈ ਕੀਤਾ ਔਰ ਇਹ ਕਹਿ ਕੇ ਕਿ ਅਗਲੇ ਤੇ ਹੈ, ਇਹ ਓਪਨ ਕਰ ਦਿੱਤਾ ਕਿ ਜੀ ਇਹਦੇ ਤੇ ਅਸੀਂ ਸਹਿਮਤ ਨਹੀਂ ਹੈਗੇ।
ਜੀ
ਇਹਦਾ ਮਤਲਬ ਕਿ ਦੂਸਰੀਆਂ ਤਿੰਨ ਧਿਰਾਂ ਦੇ ਨਾਲ ਹੀ ਜਿਹੜੀਆਂ ਇਕੱਠੀਆਂ ਹੋ ਕੇ ਜਿਨ੍ਹਾਂ ਨੇ ਮੰਗ ਕੀਤੀ ਕਿ ਜੀ ਕਰੋ, ਉਹਨਾਂ ਦੇ ਨਾਲ ਹੀ ਇਹ ਵੀ ਜੁੜੇ ਹੋਏ ਨੇ। ਹੁਣ ਫਿਰ ਚੇਂਜ ਕੀ ਆਏਗੀ? ਔਰ ਸਾਡੇ ਕੋਲ ਅੰਦਰੂਨੀ ਇਨਫੋਰਮੇਸ਼ਨ ਹੈ ਕਿ ਇਹ ਜਿਹੜਾ ਤਿੰਨ ਧਿਰਾਂ ਵਾਲਿਆਂ ਨੇ ਕੀਤਾ, ਇਸ ਤੋਂ ਪਹਿਲਾਂ ਸੁਖਬੀਰ ਬਾਦਲ, ਮੱਕੜ ਔਰ ਇਹਨਾਂ ਦੇ ਨੁਮਾਇੰਦੇ, ਮੈਂ ਨਾਂ ਨਹੀਂ ਲਵਾਂਗਾ, ਉਹਨਾਂ ਦੀ ਮੀਟਿੰਗ ਹੋਈ ਹੈ, ਖੁਫੀਆ ਮੀਟਿੰਗ, ਔਰ ਉਹਦੇ 'ਚ ਸੁਖਬੀਰ ਨੇ ਕਿਹਾ ਜੀ ਕੋਈ ਨਹੀਂ, ਮਰਿਆਦਾ ਦਾ ਕੀ ਹੈ, ਤੁਸੀਂ ਮੰਗ ਤਾਂ ਕਰੋ।
ਜੀ।
ਫਿਰ ਹੁਣ ਇਹ ਇੱਕ ਐਸਾ ਟਰੈਪ ਲੇ ਕੀਤਾ ਇਹਨਾਂ ਨੇ, ਇਹਨਾਂ ਨੇ ਮੰਗ ਕੀਤੀ ਔਰ ਹੁਣ ਸੁਖਬੀਰ ਲਈ ਤਾਂ ਕੋਈ ਮਤਲਬ ਨਹੀਂ ਹੈ, ਉਹ ਤਾਂ ਜਿਹੜੀ ਇਸ ਵੇਲੇ ਐਂਟਾਈ ਬਾਦਲ ਮਾਹੌਲ Punjab ਦੇ ਵਿੱਚ ਬਣਿਆ ਉਹਦੇ ਤੇ ਕੈਸ਼ ਕਰਨਾ ਚਾਹੁੰਦਾ। ਔਰ ਉਧਰ ਜਿਹੜੇ ਨੇ ਇਹ ਸਾਡੇ ਸਰਬੱਤ ਖਾਲਸਾ ਦੇ ਥਾਪੇ ਹੋਏ ਜਥੇਦਾਰ, ਇਹ ਉਸ ਟਰੈਪ 'ਚ ਵਾਕ ਇਨ ਕਰ ਗਏ। ਔਰ ਹੁਣ ਇਹਨਾਂ ਸਾਰਿਆਂ ਨੂੰ ਸ਼ਾਇਦ ਯਾਦ ਹੀ ਨਹੀਂ ਹੈ ਕਿ ਉੱਨੀ ਸੌ ਛਿਆਨਵੇਂ ਸਤਾਨਵੇਂ ਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੇਲੇ ਨੱਬੇ ਸੰਤ ਸਮਾਜ ਦੇ, ਔਰ ਪ੍ਰੋਫੈਸਰ ਦਰਸ਼ਨ ਸਿੰਘ ਉਦੋਂ ਲੀਡਰ ਸੀ ਸੰਤ ਸਮਾਜ ਦਾ, ਬਣਾਇਆ ਹੀ ਸੰਤ ਸਮਾਜ ਉਹਨੇ ਸੀ, ਔਰ ਜਿਹੜੀਆਂ ਚੋਣਾਂ ਲੜੀਆਂ ਸੀ, ਲੜੀਆਂ ਹੀ ਮਰਿਆਦਾ ਦੇ ਮੁੱਦੇ ਤੇ ਗਈਆਂ ਸੀ ਕਿ ਜੀ ਅਸੀਂ ਰਹਿਤ ਮਰਿਆਦਾ ਨਹੀਂ ਮੰਨਦੇ ਔਰ ਇਹ ਸਾਡੀ ਮਰਿਆਦਾ ਤੇ ਫਲਾਣਾ।
ਜੀ
ਇੱਕ ਸੀਟ ਹਿਮਾਚਲ ਚੋਂ ਮਿਲੇ ਸੀ, ਉਹ ਵੀ ਬਾਅਦ 'ਚ ਬਾਦਲ ਦਲ ਚਲਾ ਗਿਆ ਸੀ, ਸਾਰੇ Punjab 'ਚ ਡਿਫੀਟ ਹੋਏ ਸੀ। ਸੋ ਹੁਣ ਜੇ ਸਰਬੱਤ ਖਾਲਸਾ ਦੇ ਥਾਪੇ ਜਿਹੜੇ ਐਕਟਿੰਗ ਜਥੇਦਾਰ ਨੇ, ਇਹ ਜਥੇਦਾਰ ਦੀ ਜਿਹੜੀ ਗੱਲ ਸੀ ਜਥੇਦਾਰ ਹਵਾਰਾ ਦੀ, ਸੋ ਇੱਕ ਗੱਲ ਤਾਂ ਜ਼ਾਹਰ ਹੋ ਗਈ, ਲੋਕਾਂ 'ਚ ਗੱਲ ਆ ਗਈ ਕਿ ਭਾਈ ਇਹ ਵੀ ਜਿਹੜੇ ਨੇ ਹੁਣ ਬੜੀ ਬੁਰੀ ਤਰ੍ਹਾਂ, ਔਰ ਇਹ ਗੱਲ ਰੁਕਣੀ ਨਹੀਂ ਹੈ, ਕਿਉਂਕਿ ਵੀਰ ਚਰਨਜੀਤ ਸਿੰਘ ਹੋਰਾਂ ਨੇ ਬਿਲਕੁਲ ਠੀਕ ਕਿਹਾ ਵੀ ਉਹਨਾਂ ਨੇ ਤੁਹਾਨੂੰ ਪਾਸੇ ਹੀ ਹੋਰ ਲਾ ਦਿੱਤਾ। ਹੁਣ ਪਹਿਲਾਂ ਤੁਸੀਂ ਨਾਨਕਸ਼ਾਹੀ ਕੈਲੰਡਰ ਦਾ ਭੋਗ ਪਾਇਆ, ਹੁਣ ਮਰਿਆਦਾ ਦਾ ਪਾਓ, ਤੇ ਉਹਦੇ 'ਚ ਜਿਹੜਾ ਸਰਬੱਤ ਖਾਲਸਾ ਜਿਸ ਦੇ ਸਾਹਮਣੇ ਬੜਾ ਕਲੀਅਰ ਸੀ, ਕਿਉਂਕਿ ਜਥੇਦਾਰ ਹਵਾਰਾ ਇੱਕੋ ਖੂਬਸੂਰਤ ਨਾਂ ਸੀ ਔਰ ਉਹਨਾਂ ਦਾ ਕਿਰਦਾਰ ਔਰ ਉਹਨਾਂ ਦੀ ਉਹ ਇੱਕ ਨਾਇਕ ਹੋਣਾ ਜਿਸ ਨੇ ਚਾਰ ਪੰਜ ਲੱਖ ਲੋਕਾਂ ਦੇ ਵਿੱਚ, ਸਿੱਖਾਂ ਦੇ ਵਿੱਚ ਜੈਕਾਰਿਆਂ ਦੀ ਗੂੰਜ ਨਾਲ ਪ੍ਰਵਾਨਗੀ ਦਿੱਤੀ ਸੀ।
ਜੀ
ਔਰ ਇਹ ਜਿਹੜੇ ਐਕਟਿੰਗ ਥਾਪੇ ਹੋਏ ਨੇ ਉਹ ਕਹਿੰਦੇ ਜੀ ਅਸੀਂ ਤਾਂ ਮੰਨਦੇ ਹੀ ਨਹੀਂ ਉਹਨਾਂ ਦੀ ਲਿਖਤ ਨੂੰ। ਹੁਣ ਕਾਊਂਟਰ ਅਮਰ ਸਿੰਘ ਚਾਹਲ ਨੇ ਆਪਣੀ ਚਿੱਠੀ ਕੱਢ ਦਿੱਤੀ ਇਹਨਾਂ ਨੂੰ ਕਿ ਭਾਈ ਅਗਲੀ ਮੀਟਿੰਗ ਵੇਲੇ ਫਿਰ ਤੁਸੀਂ ਹੁਣ ਜਵਾਬਦੇਹ ਹੋਵੋਗੇ।
ਜੀ
ਸੋ ਕੁੱਲ ਮਿਲਾ ਕੇ ਅਸੀਂ ਇਸ ਕਿਸਮ ਦੀਆਂ ਈਵਨ ਡਿਬੇਟਸ ਦੀ ਗੱਲ ਕਰਨਾ ਮੇਰਾ ਅੰਦਰ ਤੱਕ ਜਿਹੜਾ ਉਹ ਦਰਦ ਨਾਲ ਭਰ ਜਾਂਦਾ ਹੈ ਕਿ ਵੀ ਇਹਨਾਂ ਸਭ ਨੂੰ ਛੱਡ ਛਡਾ ਕੇ ਬਾਦਲ ਕਿਆਂ ਨੂੰ ਸਰਬੱਤ ਖਾਲਸਾ ਵੱਲ ਹੋਪ ਨਾਲ ਦੇਖਿਆ ਸੀ ਪੰਥ ਨੇ।
ਜੀ।
ਔਰ ਉਦੋਂ ਵੀ ਸਾਨੂੰ ਜਿਹੜੇ ਨੇ ਕ੍ਰਿਟਿਸਾਈਜ਼ ਕਰਨ ਵਾਲੇ ਸਾਡੇ ਆਪਣੇ ਖੈਮੇ ਦੇ ਵੀ ਵੀਰ ਭੈਣਾਂ ਸੀ ਕਿ ਜੀ ਤੁਸੀਂ ਕਿਉਂ ਕਰ ਰਹੇ ਹੋ, ਪਰ ਸਾਨੂੰ ਸੀ ਵੀ ਨਹੀਂ, ਇਹ ਇੱਕ ਉਭਾਰ ਹੈ ਸੰਗਤ ਦਾ, ਇਸ ਚੋਂ ਇੱਕ ਪੋਲੀਟੀਕਲ ਲੀਡਰਸ਼ਿਪ ਥਰੋ ਹੋ ਸਕਦੀ ਹੈ ਜਿਹੜੇ ਕੌਮੀ ਘਰ Khalistan ਲਈ ਕੰਮ ਕਰ ਸਕਦੀ। ਪਰ ਹੁਣ ਤੁਸੀਂ ਦੇਖੋ ਵੀ ਇਹਦੇ ਚੋਂ ਕੀ ਕਿਵੇਂ ਇਹਨੂੰ ਅਸੀਂ ਲਵਾਂਗੇ।
ਜੀ
ਸੋ ਇਹ ਠੀਕ ਹੈ ਕਿ ਇਹਨਾਂ ਦਾ ਇਹ ਫੀਅਰ ਕਿ ਵੀ ਜਦੋਂ ਇਸ ਕਿਸਮ ਦੇ ਲੋਕ ਨੇ ਤੇ ਰਿਫਰੈਂਡਮ ਟਵੰਟੀ ਟਵੰਟੀ ਇੱਕ ਗੈਂਬਲ ਹੀ ਨਾ ਬਣ ਕੇ ਐਂਡ ਹੋਏ, ਪਰ let we hope for the best. ਸਾਨੂੰ ਆਪਣੀਆਂ ਆਪਸ਼ਨਸ ਓਪਨ ਰੱਖਣ ਦੀ ਲੋੜ ਹੈ।
ਜੀ
ਲੇਕਿਨ ਇਹ ਜਿਹੜੀਆਂ ਡਿਵੈਲਪਮੈਂਟਸ ਪਿਛਲੇ ਦਿਨਾਂ 'ਚ ਹੋਈਆਂ, ਇਹ ਸਿੱਧਾ ਏਜੰਸੀਆਂ ਦੇ ਔਰ ਬਾਦਲਾਂ ਦੇ ਹੱਥਾਂ 'ਚ ਖੇਡਣ ਵਾਲੀ ਗੱਲ ਹੈ। ਉਹ ਉਹਨਾਂ ਨੇ ਆਪਣਾ ਜਿਹੜਾ ਹੈ ਉਹ ਦੁਸ਼ਮਣ ਬਾਤ ਕਰੇ ਅਨਹੋਣੀ, ਆਪਣਾ ਵਾਰ ਉਹਨਾਂ ਨੇ ਇੱਕ ਹੋਰ ਚੱਲ ਦਿੱਤਾ ਔਰ ਇਹ ਸਿਟਿੰਗ ਡਕਸ ਬਣੇ ਜਿਹੜੇ ਨੇ ਉਸ ਖੇਡ ਨੂੰ ਖੇਡਣ ਨੂੰ ਤਿਆਰ ਨੇ।
ਜੀ ਡਾਕਟਰ ਸਾਹਿਬ, ਬਿਲਕੁਲ ਇਸ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।